ਵਿਖੜਾ ਪੈਂਡਾ ਦਾਸਤਾਨ ਦੇ ਸਫ਼ਰ ਦੇ ਦੌਰਾਨ ਅਸੀਂ ਪਹਿਲਾਂ ਗੱਲ ਕਰ ਚੁੱਕੇ ਹਾਂ ਚਮਕੌਰ ਸਾਹਿਬ ਦੀ ਗੜ੍ਹੀ ਦੀ, ਤੇ ਅੱਜ ਗੱਲ ਕਰਾਂਗੇ ਜਿੱਥੇ ਅੱਜ ਗੁਰਦੁਆਰਾ ਕਤਲਗੜ੍ਹ ਸਾਹਿਬ ਸਥਿਤ ਹੈ। ਸਵਰਨ ਸਿੰਘ ਜੀ, ਸਾਨੂੰ ਦੱਸੋ ਕਿ ਉਸ ਸਮੇਂ ਗੁਰੂ ਸਾਹਿਬ ਦੇ ਜਿਹੜੇ ਸਿੱਖ ਸੀ, ਉਸ ਤਰ੍ਹਾਂ ਦਾ ਦ੍ਰਿਸ਼ ਕਿਵੇਂ ਦਾ ਸੀ, ਉਹ ਉਹ ਉਹਦੇ ਬਾਰੇ ਦੱਸੋ ਤੁਸੀਂ ਜੀ।
ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਪਹੁੰਚੇ,
ਹਾਂਜੀ,
ਉਦੋਂ ਸਤਿਗੁਰੂ ਮਹਾਰਾਜ ਜੀ ਦੇ ਨਾਲ ਪੰਤਾਲੀ ਸਿੰਘ ਸਨ।
ਠੀਕ ਹੈ ਜੀ।
ਤੇ ਅੱਠ ਪੋਹ ਸਤਾਰਾਂ ਸੌ ਬਾਹਠ ਬਿਕਰਮੀ ਤੇ ਸੱਤ ਦਸੰਬਰ ਸਤਾਰਾਂ ਸੌ ਪੰਜ ਈਸਵੀ ਨੂੰ ਚਮਕੌਰ ਸਾਹਿਬ ਦੀ ਧਰਤੀ ਦਾ ਇੱਕ ਦਿਨ ਦੇ ਵਿੱਚ ਘਮਸਾਨ ਦਾ ਯੁੱਧ ਹੋਇਆ।
ਠੀਕ ਹੈ ਜੀ। ਇਹ ਅਨੋਖਾ ਯੁੱਧ ਸੀ।
ਅਨੋਖਾ ਤੇ ਇਹਦੇ ਵਰਗਾ ਦੁਨੀਆ ਦੇ ਇਤਿਹਾਸ 'ਚ ਨਹੀਂ ਹੋਇਆ।
ਠੀਕ ਹੈ ਜੀ।
ਅਨੋਖਾ ਤੇ ਅਦੁੱਤੀ ਇਹ ਸੀ ਵੀ ਗੜ੍ਹੀ ਦੇ ਅੰਦਰ ਚਾਲੀ ਸਿੰਘ
ਠੀਕ ਹੈ ਜੀ।
ਤੇ ਬਾਹਰ ਬੈਰੀਆਂ ਦਾ ਘੇਰਾ ਦਸ ਲੱਖ ਦਾ, ਇਹਨੂੰ ਨਾ ਬਰਾਬਰੀ ਦੀ ਜੰਗ ਕਿਹਾ ਜਾਂਦਾ ਹੈ।
ਠੀਕ ਹੈ ਜੀ।
ਪਰ ਚਾਲੀ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਅਗਵਾਈ ਦੇ ਵਿੱਚ ਨਾ ਡਰੇ ਨਾ ਘਬਰਾਏ, ਸਗੋਂ ਧਰਮ ਦੇ ਲਈ ਲੜੇ ਤੇ ਅੰਤਮ ਸਾਹ ਤੱਕ ਲੜਦੇ ਹੋਏ ਮਰੇ।
ਕਿਸ ਤਰ੍ਹਾਂ ਦੀ ਵਿਉਂਤਬੰਦੀ ਹੋਊਗੀ ਜੀ ਉਸ ਟਾਈਮ, ਉਹ ਤਾਂ ਉਹ ਦੱਸੋ ਜੀ ਕਿਸ ਤਰ੍ਹਾਂ ਦਾ ਬਣਾਇਆ ਸੀ।
ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਸ ਉੱਚੀ ਹਵੇਲੀ ਦੇ ਵਿੱਚ ਉੱਚੀ ਥਾਂ ਉੱਤੇ ਬੈਠੇ ਸੀ।
ਠੀਕ ਹੈ ਜੀ।
ਚਮਕੌਰ ਦੀ ਗੜ੍ਹੀ ਦਾ ਅਨੋਖਾਪਣ ਆਪਾਂ ਨੂੰ ਇਸ ਤੋਂ ਦਿਖ ਸਕਦਾ ਹੈ ਵੀ ਬੈਰੀ ਦਲ ਗੜ੍ਹੀ ਦੇ ਬਹੁਤ ਨੇੜੇ ਸੀ।
ਹਾਂਜੀ।
ਤੇ ਜਿਹੜਾ ਨਾਹਰ ਖਾਨ ਸੀ, ਜਰਨੈਲ ਮਲੇਰਕੋਟਲੀਆ,
ਠੀਕ ਹੈ। ਮਲੇਰਕੋਟਲੀਆ, ਹਾਂਜੀ।
ਉਹ ਹਵੇਲੀ ਨੂੰ ਕਹਿ ਲਓ, ਗੜ੍ਹੀ ਨੂੰ ਕਹਿ ਲਓ, ਪੌੜੀਆਂ ਲਾ ਕੇ ਉੱਪਰ ਚੜ੍ਹ ਗਿਆ।
ਠੀਕ ਹੈ ਜੀ।
ਉਹਨਾਂ ਨੂੰ ਇਹ ਗੱਲ ਸੀ ਵੀ ਅਨੰਦਪੁਰ ਸਾਹਿਬ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਲ੍ਹੇ ਵਿੱਚ ਲੜ ਰਹੇ ਸੀ ਤੇ ਆ ਤਾਂ ਅਸੀਂ ਹੁਣ ਪੌੜੀਆਂ ਚੜ੍ਹ ਕੇ ਮੈਂ ਅੰਦਰ ਗਿਆ ਹਵੇਲੀ ਦੇ ਵਿੱਚ ਤੇ ਗੁਰੂ ਗੋਬਿੰਦ ਸਿੰਘ ਨੂੰ ਗ੍ਰਿਫਤਾਰ ਕਰਕੇ ਜਾਂ ਮਾਰ ਕੇ ਮੈਂ ਲੈ ਆਇਆ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਤੇ ਪਰ ਜਦ ਉਹਨੇ ਹਵੇਲੀ ਤੋਂ ਪੌੜੀਆਂ ਦੇ ਉੱਤੋਂ ਸਿਰ ਕੱਢਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੀਰ ਦਾਗਿਆ, ਉਹ ਮੌਕੇ ਤੇ ਹੀ ਮਰ ਗਿਆ।
ਠੀਕ ਹੈ ਜੀ।
ਇੱਕ ਦੂਜੀ ਪੌੜੀ ਉੱਤੇ ਖਵਾਜਾ ਮਰਦੂਦ ਚੜ੍ਹ ਰਿਹਾ ਸੀ।
ਠੀਕ ਹੈ ਜੀ।
ਉਹਨੇ ਜਦ ਨਾਹਰ ਖਾਨ ਨੂੰ ਡਿੱਗਦਾ ਦੇਖਿਆ, ਉਹ ਡਰਦਾ ਹੀ ਸਮੇਤ ਪੌੜੀਆਂ ਗਿਰ ਗਿਆ ਹੇਠਾਂ।
ਹੂੰ। ਠੀਕ ਹੈ। ਜ਼ਫਰਨਾਮੇ ਦੇ ਵਿੱਚ ਜ਼ਿਕਰ ਜ਼ਿਕਰ ਕੀਤਾ ਗਿਆ ਸੀ।
ਹਾਂ, ਜ਼ਫਰਨਾਮੇ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਲਿਖਿਆ ਵੀ ਸਾਡਾ ਮਨ ਕਰਦਾ ਸੀ ਵੀ ਇੱਕ ਤੀਰ ਦਾ ਹਾਂ, ਪ੍ਰਸ਼ਾਦ ਉਹਨਾਂ ਨੂੰ ਵੀ ਵੰਡ ਦਿੰਦੇ, ਪਰ ਉਹ ਕਾਇਰ, ਮਹਾਰਾਜ ਕਹਿੰਦੇ, ਪਰ ਉਹ ਕਾਇਰ ਉੱਪਰ ਆਇਆ ਹੀ ਨਹੀਂ।
ਹੂੰ ਹਾਂ, ਠੀਕ ਹੈ ਜੀ।
ਮਤਲਬ ਇਸ ਤਰ੍ਹਾਂ ਜਦੋਂ ਤੀਰ ਤੇ ਬੰਦੂਕ ਦੀਆਂ ਗੋਲੀਆਂ ਦੀ ਲੜਾਈ ਬੰਦ ਹੋ ਗਈ ਤੇ ਬੈਰੀ ਫੌਜ ਬਹੁਤ ਨੇੜੇ ਆ ਰਹੀ ਸੀ, ਤੇ ਫਿਰ ਸਿੰਘਾਂ ਦੇ ਅੰਦਰ ਵੀ ਇਹ ਜਜ਼ਬਾ ਸੀ ਵੀ ਗੁਰੂ ਮਹਾਰਾਜ ਦੇ ਨੇੜੇ ਨਾ ਜਾਣਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜੰਗੀ ਵਿਉਂਤ ਸੀ, ਉਹਨਾਂ ਨੇ ਫਿਰ ਅੱਠ ਅੱਠ ਦੇ ਜਥੇ ਬਣਾ ਕੇ
ਠੀਕ ਹੈ ਜੀ।
ਉਹਨਾਂ ਨੂੰ ਬਾਹਰ ਜੰਗ ਦੇ ਵਿੱਚ ਲੜਨ ਦੇ ਲਈ ਭੇਜਿਆ।
ਠੀਕ ਹੈ।
ਤੇ ਪਹਿਲਾਂ ਸਿੰਘ ਵੀ ਸ਼ਹੀਦ ਹੋਏ,
ਹਾਂਜੀ।
ਫਿਰ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਨੇ ਆ ਕੇ ਬੇਨਤੀ ਕੀਤੀ ਵੀ ਪਿਤਾ ਜੀ, ਮੈਂ ਵੀ ਜੰਗ 'ਚ ਸ਼ਹੀਦ ਹੋਣਾ ਚਾਹੁੰਦਾ ਹਾਂ।
ਹਾਂਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨੂੰ ਆਗਿਆ ਦੇ ਦਿੱਤੀ।
ਠੀਕ ਹੈ ਜੀ। ਇਸੇ ਕਰਕੇ ਤਾਂ ਅੱਲਾ ਖਾਨ ਲਿਖਿਆ ਜੀ।
ਜੋਗੀ ਨੇ ਲਿਖਿਆ ਜੀ, ਸਾਹਿਬਜ਼ਾਦਾ ਅਜੀਤ ਸਿੰਘ ਅੱਠ ਸਿੰਘਾਂ ਨੂੰ ਲੈ ਕੇ ਜਦੋਂ ਇਸ ਗੜੀ ਦਾ ਫਿਰ ਦਰਵਾਜ਼ਾ ਖੁੱਲ੍ਹਦਾ, ਬਾਹਰ ਨਿਕਲਿਆ, ਅੱਲਾ ਯਾਰ ਖਾਂ ਜੋਗੀ ਨੇ ਬੜੀ ਕਮਾਲ ਦਾ ਦ੍ਰਿਸ਼ ਲਿਖਿਆ।
ਹੂੰ। ਹੂੰ। ਹਾਂਜੀ।
ਉਹ ਕਹਿੰਦੇ, ਉਹ ਵੇਖੋ ਕਿਲੇ ਸੇ ਗੋਬਿੰਦ ਕੇ ਦਿਲਦਾਰ ਨਿਕਲ ਆਏ,
ਹੂੰ।
ਘੋੜੇ ਪੇ ਹੋ ਸਵਾਰ ਕਿਲੇ ਸੇ ਨਿਕਲ ਆਏ, ਹਾਥ ਮੇਂ ਲੈ ਤਲਵਾਰ ਕਿਲੇ ਸੇ ਨਿਕਲ ਆਏ।
ਹੂੰ। ਨਿਕਲ ਆਏ। ਹਾਂਜੀ ਹਾਂਜੀ।
ਜਿਹੜਾ ਔਰੰਗਜ਼ੇਬ ਦੇ ਦਰਬਾਰ ਦਾ ਦਿੱਲੀ ਦਾ ਅਖਬਾਰ ਸੀ, ਉਹਦਾ ਨਾਂ ਸੀ ਅਖਬਾਰੇ ਦਰਬਾਰੇ ਮੁੱਲਾ।
ਹਾਂਜੀ।
ਉਹਦੇ ਵਿੱਚ ਇਹ ਲਿਖਿਆ ਗਿਆ ਵੀ ਸਾਹਿਬਜ਼ਾਦਾ ਅਜੀਤ ਸਿੰਘ ਦੀ ਲੋਥ ਉੱਤੇ ਦੋ ਸੌ ਤਰਾਨਵੇਂ ਫੱਟ ਸਨ,
ਠੀਕ ਹੈ ਜੀ।
ਸਾਹਿਬਜ਼ਾਦਾ ਸ਼ਹੀਦ ਹੋ ਗਏ।
ਹਾਂਜੀ।
ਫਿਰ ਵੱਡੇ ਛੋਟੇ ਸਾਹਿਬਜ਼ਾਦੇ ਜੁਝਾਰ ਸਿੰਘ ਆਏ, ਉਹਨਾਂ ਨੇ ਆਪਣੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜੰਗ 'ਚ ਜਾਣ ਦੀ ਬੇਨਤੀ ਕੀਤੀ
ਠੀਕ ਹੈ ਜੀ। ਹਾਂਜੀ।
ਤੇ ਉਹਨਾਂ ਨੇ ਕਿਹਾ, ਪਿਤਾ, ਉਹ ਅਜੀਤ ਥਾ ਮੈਂ ਜੁਝਾਰ ਹੂੰ,
ਹੂੰ।
ਉਹ ਖੰਜਰ ਥਾ ਮੈਂ ਕਟਾਰ ਹੂੰ, ਮੁਝੇ ਮਾਰਨਾ ਨਹੀਂ ਆਤਾ, ਮਰਨਾ ਤੋ ਹੈ ਆਤਾ, ਸੀਸ ਤਲੀ ਪੇ ਧਰ ਕਰ ਲੜਨਾ ਤੋ ਹੈ ਆਤਾ, ਪਿਤਾ ਜੀ ਮੈਨੂੰ ਆਗਿਆ ਦਿਓ।
ਕਟਾਰ ਹੂੰ। ਹਾਂਜੀ। ਹਾਂ। ਤਾਂ ਹਾਂਜੀ ਹਾਂਜੀ। ਠੀਕ ਹੈ ਜੀ।
ਫਿਰ ਸਾਹਿਬਜ਼ਾਦੇ ਜੁਝਾਰ ਸਿੰਘ ਦੂਜੇ ਨੰਬਰ ਵਾਲੇ, ਉਹ ਬਾਹਰ ਅੱਠ ਸਿੰਘਾਂ ਦੇ ਜਥੇ ਨਾਲ ਆਏ ਤੇ ਬਾਹਰ ਮੈਦਾਨੇ ਜੰਗ 'ਚ ਬੈਰੀ ਨੂੰ ਮਾਰਦੇ ਹੋਏ ਸ਼ਹੀਦ ਹੋ ਗਏ।
ਹਾਂਜੀ। ਠੀਕ ਹੈ ਜੀ।
ਹੱਸ ਸ਼ਹੀਦੀ ਪਾ ਗਿਆ ਜਦ ਲਾਲ ਛਟੇਰਾ, ਅੱਖਾਂ ਛਾਵੇਂ ਹੋ ਗਿਆ ਪੁੱਤ ਬੇਰਾ ਬੇਰਾ, ਹੱਥ ਬੰਨ੍ਹ ਬੋਨੇ ਬੋਲੇ ਸਤਿਗੁਰੂ ਇਹ ਭਾਣਾ ਤੇਰਾ, ਹੁਕਮ ਰਜਾਈ ਚੱਲਣਾ ਜੋ ਕਰੇ ਚੰਗੇਰਾ, ਪੰਥ ਬਸੇ ਮੈਂ ਉਜੜਾਂ ਇਹ ਤੇਰਾ ਜੇਰਾ।
ਹਾਂਜੀ। ਹਾਂਜੀ। ਤੇਰਾ। ਹਾਂਜੀ। ਚੰਗੇਰਾ। ਹਾਂਜੀ। ਹਾਂਜੀ।
ਮਹਾਰਾਜ ਦੇ ਚਮਕੌਰ ਦੀ ਗੜ੍ਹੀ ਦੇ ਬੋਲ ਹੈ ਵੀ ਮੈਂ ਭਾਵੇਂ ਉੱਜੜ ਜਾਵਾਂ ਪਰ ਮੇਰਾ ਪੰਥ ਬਸਦਾ ਰਹਿਣਾ ਰਹਿਣਾ ਚਾਹੀਦਾ।
ਹਾਂਜੀ। ਹੂੰ, ਪੰਥ ਵਸਦਾ ਰਹੇ। ਹਾਂਜੀ, ਬਿਲਕੁਲ ਜੀ, ਬਿਲਕੁਲ।
ਇਸ ਤਰ੍ਹਾਂ ਮਤਲਬ ਚਮਕੌਰ ਦੀ ਗੜ੍ਹੀ 'ਚ ਸਾਹਿਬਜ਼ਾਦਾ ਅਜੀਤ ਸਿੰਘ ਤੇ ਜੁਝਾਰ ਸਿੰਘ ਦੀ ਜਿਹੜੀ ਸ਼ਹਾਦਤਾਂ ਹੁੰਦੀਆਂ, ਉਹ ਸ਼ਾਮ ਵੇਲੇ ਹੁੰਦੀ ਜੁਝਾਰ ਸਿੰਘ ਦੀ।
ਠੀਕ।
ਇਸ ਤਰ੍ਹਾਂ ਫਿਰ ਅੱਠ ਪੋਹ ਨੂੰ ਲਗਭਗ ਅਠੱਤੀ ਸਿੰਘ ਸ਼ਹੀਦ ਹੋ ਗਏ, ਦੋ ਸਾਹਿਬਜ਼ਾਦੇ ਸ਼ਹੀਦ ਹੋ ਗਏ, ਸੰਗਤ ਸਿੰਘ ਤੇ ਸੰਤ ਸਿੰਘ ਬਚੇ।
ਠੀਕ ਹੈ ਜੀ। ਹਾਂਜੀ। ਸਵਰਨ ਸਿੰਘ ਜੀ, ਜਦੋਂ ਆਪਾਂ ਇਹ ਸ਼ਹੀਦੀਆਂ ਹੋ ਜਾਂਦੀਆਂ, ਫਿਰ ਇਹਨਾਂ ਦਾ ਜਿਹੜਾ ਅੰਗੀਠਾ ਹੈ ਜਾਂ ਇਹਨਾਂ ਨੇ ਜਿਹੜੇ ਚਿਤਾ ਜਿਹਨੂੰ ਆਪਾਂ ਕਹਿੰਦੇ ਹਾਂ ਆਪਣੇ ਜਿਹੜਾ ਅੰਤ ਅੰਤਮ ਸੰਸਕਾਰ, ਉਹ ਕਿਵੇਂ ਦਾ ਤੁਸੀਂ ਦੇਖਦੇ ਆ ਆਪਣੇ ਇਤਿਹਾਸਕ ਪੱਖੋਂ ਕਿਵੇਂ ਦਾ ਸੀ ਉਹ?
ਹਾਂ, ਜਿਹੜੇ ਅੰਤਮ ਸੰਸਕਾਰ ਹੋਇਆ, ਸੰਸਕਾਰ ਹੋਇਆ, ਹਾਂਜੀ। ਜਿਹੜਾ ਇਤਿਹਾਸਕ ਦ੍ਰਿਸ਼ਟੀਕੋਣ ਹੈ ਤੇ ਸਿੱਖੀ ਪਰੰਪਰਾ ਦੀਆਂ ਪ੍ਰਚਲਿਤ ਰਵਾਇਤਾਂ ਹੈ,
ਹਾਂਜੀ।
ਰਾਏਪੁਰ ਪਿੰਡ ਬਿਲਕੁਲ ਨਾਲ ਹੈ।
ਠੀਕ ਹੈ ਜੀ।
ਉੱਥੇ ਦੀ ਬੀਬੀ ਸ਼ਰਨ ਕੌਰ ਨੇ ਆ ਕੇ ਸਿੰਘਾਂ ਦੀਆਂ ਲੋਥਾਂ ਪਛਾਣ ਕੇ ਇਕੱਠੀਆਂ ਕੀਤੀਆਂ।
ਠੀਕ ਹੈ ਜੀ।
ਤੇ ਦੋ ਤਰ੍ਹਾਂ ਦੀ ਗੱਲ ਪ੍ਰਚਲਿਤ ਹੈ ਵੀ ਜਦੋਂ ਉਹਨਾਂ ਨੂੰ ਅੰਗੀਠਾ ਵਾਲਿਆ ਇੱਕ ਥਾਂ ਇਕੱਠੇ ਕਰਕੇ
ਹਾਂਜੀ।
ਵੀ ਫਿਰ ਅੱਗ ਬਲਦੀ ਦੇਖੀ ਤਾਂ ਬੈਰੀਆਂ ਨੇ ਆ ਕੇ ਸ਼ਰਨ ਕੌਰ ਤੇ ਵੀ ਹਮਲਾ ਕੀਤਾ ਤੇ ਉਹਨਾਂ ਨੂੰ ਜਿਉਂਦਿਆਂ ਹੀ ਅੰਗੀਠੇ 'ਚ ਸੁੱਟ ਦਿੱਤਾ।
ਹਾਂਜੀ। ਠੀਕ ਹੈ ਜੀ।
ਪਰ ਸਾਡੇ ਕੋਲ ਜਿਹੜਾ ਇਤਿਹਾਸ ਮਿਲਦਾ ਇਹਦੇ ਨਾਲ ਇਹ ਵੀ ਮਿਲਦਾ, ਹੁਣ ਕਈ ਵਾਰ ਇਹ ਗੱਲਾਂ ਆਪਣੇ ਆਪ 'ਚ ਸਮਝਣ ਵਾਲੀਆਂ ਹੁੰਦੀਆਂ, ਇਤਿਹਾਸ ਗੱਲ ਕਰ ਜਾਂਦਾ ਤੇ ਜਿਹੜੀ ਆਪਾਂ ਨੂੰ ਅੱਜ ਲੋੜ ਪਈ ਹੈ, ਤਿੰਨ ਸੌ ਸਾਲ ਪਹਿਲਾਂ ਉਸ ਗੱਲ ਦੀ ਲੋੜ ਹੀ ਨਹੀਂ ਤੀ।
ਹੂੰ ਹਾਂਜੀ ਹਾਂਜੀ।
ਉਹ ਗੱਲ ਮੈਂ ਇਹ ਕਰਨੀ ਚਾਹੁੰਦਾ ਹਾਂ ਹਾਂ ਪਟਿਆਲਾ ਰਾਜ ਘਰਾਣੇ ਦੇ ਵਡੇਰੇ ਰਾਮ ਰਾਮਾ ਤੇ ਤਰਲੋਕਾ, ਉਦੋਂ ਸਿੰਘ ਵੀ ਨਹੀਂ ਸੀ ਸਜੇ ਉਹ, ਇਸੇ ਕਰਕੇ ਉਹਨੂੰ ਰਾਮਾ ਤੇ ਤਰਲੋਕਾ ਕਿਹਾ।
ਤਰਕ ਬਤਰਕ ਦੀ ਜਿਹੜੀ ਗੱਲ ਹੈ ਜਿਹੜੀ ਹੂੰ। ਹਾਂਜੀ। ਠੀਕ ਹੈ ਜੀ।
ਸਿੰਘ ਉਹ ਦਮਦਮਾ ਸਾਹਿਬ ਜਾ ਕੇ ਸਜੇ ਸੀ, ਫਿਰ ਉਹ ਰਾਮ ਸਿੰਘ ਤੇ ਤਰਲੋਕ ਸਿੰਘ ਬਣੇ ਸੀ।
ਠੀਕ ਹੈ ਜੀ। ਹਾਂਜੀ।
ਉਹਨਾਂ ਨੇ ਸੂਬਾ ਸਰਹੰਦ ਦੀ ਕਚਹਿਰੀ 'ਚ ਮਾਮਲਾ ਤਾਰਨ ਆਏ ਹੋਏ ਸੀ।
ਠੀਕ ਹੈ ਜੀ।
ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ 'ਚ ਵੀ ਉਹਨਾਂ ਨੇ ਮੋਤੀ ਰਾਮ ਮਹਿਰਾ ਦੀ ਮਦਦ ਕੀਤੀ।
ਠੀਕ ਹੈ ਜੀ।
ਤੇ ਇਤਿਹਾਸ ਸਾਨੂੰ ਇਹ ਟੋਹ ਦਿੰਦਾ ਹੈ ਜਾਂ ਇਹ ਦੱਸਦਾ ਹੈ ਵੀ ਉਹ ਸਰਹੰਦ ਤੋਂ ਚੱਲ ਕੇ ਚਮਕੌਰ ਦੀ ਗੜ੍ਹੀ 'ਚ ਆਏ ਵੀ ਅਸੀਂ ਸ਼ਹੀਦਾਂ ਦਾ ਉਰੇ ਸੰਸਕਾਰ ਕਰਨਾ, ਇਸ ਮਨੋਰਥ ਨੂੰ ਲੈ ਕੇ ਆਏ।
ਠੀਕ ਹੈ ਜੀ। ਠੀਕ ਹੈ ਜੀ।
ਰਸੂਲਪੁਰੀ ਜੀ, ਗੱਲ ਉਹਨਾਂ ਦਾ ਇਹ ਵੀ ਲਿਖਿਆ ਹੋਇਆ ਹੈ ਵੀ ਉਹ ਬੌਲੇ ਤੇ ਕਮਲੇ ਝੱਲੇ ਬਣ ਕੇ ਆਏ, ਕੱਪੜੇ ਕੁੱਪੜੇ ਪਾੜ ਲਏ ਉਹਨਾਂ ਨੇ।
ਹੂੰ ਠੀਕ ਹੈ।
ਸ਼ਰਧਾ ਦੇਖੋ ਤੁਸੀਂ ਰਾਜ ਘਰਾਣਿਆਂ ਦੇ ਵਡੇਰਿਆਂ ਦੀ।
ਹਾਂਜੀ। ਹੂੰ ਜਦ ਉੱਥੇ ਸਰਹੰਦ ਪਤਾ ਲੱਗਿਆ ਉਹਨਾਂ ਨੂੰ।
ਸਰਹੰਦ 'ਚ ਵੀ ਹਾਂਜੀ ਹਾਂ, ਉਹ ਚਮ ਮਾਮਲਾ ਤਾਰ ਕੇ ਉਹ ਪਟਿਆਲੇ ਨਹੀਂ ਮੁੜੇ ਨਾ, ਚਮਕੌਰ ਸਾਹਿਬ ਆ ਗਏ।
ਠੀਕ ਹੈ ਜੀ। ਪਟਿਆਲੇ ਨਹੀਂ ਮੁੜੇ। ਠੀਕ ਹੈ ਜੀ। ਚਮਕੌਰ ਸਾਹਿਬ ਆ ਗਏ।
ਜਿੰਨਾ ਕੁ ਮੈਂ ਪੜ੍ਹਿਆ ਵੀ ਉਰੇ ਆ ਕੇ ਉਹ ਦਿਨ 'ਚ ਸਦਾਈਆਂ ਵਾਂਗ ਤੁਰੇ ਫਿਰੇ ਰਹਿੰਦੇ, ਜਿਹੜਾ ਕੋਈ ਮਾੜੀ ਮੋਟੀ ਬਾਕੀ ਫੌਜ ਤਾਂ ਸਾਰੀ ਦਸ ਪੋਹ ਨੂੰ ਚਮਕੌਰ ਸਾਹਿਬ ਤੋਂ ਚਲੇ ਗਈ ਸੀ, ਕੰਮੇ ਖਤਮ ਹੋ ਗਿਆ।
ਠੀਕ ਹੈ ਜੀ। ਹੂੰ। ਚਲੇ ਚਲੇ ਗਈ ਜਦ ਉਹਨਾਂ ਦਾ ਕੰਮ ਹੀ ਖਤਮ ਹੋ ਗਿਆ। ਹਾਂ ਹਾਂ।
ਤੇ ਮਾੜੀ ਮੋਟੀ ਕੋਈ ਹੋਊਗਾ ਠਾਣਾ ਜਾਂ ਆਲੇ ਦਾਲੇ, ਉਹਨਾਂ ਤੋਂ ਵੀ ਬਚਨ ਬਚਾਉਣ ਦੇ ਲਈ ਉਹਨਾਂ ਨੇ ਕਮਲਿਆਂ ਵਾਲਾ ਰੂਪ ਧਾਰਿਆ ਹੋਇਆ ਸੀ।
ਹਾਂ, ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਜੋ ਗ੍ਰੰਥਾਂ ਨੇ ਕਿਤਾਬਾਂ ਨੇ ਲਿਖਿਆ ਹੋਇਆ ਕਹਿੰਦੇ ਵੀ ਉਹ ਦਿਨ 'ਚ ਪਛਾਣ ਕੇ ਲੋਥਾਂ ਇਕੱਠੀਆਂ ਕਰਦੇ।
ਠੀਕ ਹੈ ਜੀ।
ਦਿਨ 'ਚ ਜਾਂ ਰਾਤ ਨੂੰ ਵੀ ਟੋਹੰਦੇ।
ਹਾਂਜੀ। ਹੂੰ।
ਹੁਣ ਜਿਹੜੀ ਗੱਲ ਇੱਥੇ ਮੈਂ ਤੁਹਾਨੂੰ ਕਰਨੀ ਚਾਹੁੰਦਾ ਵੀ ਕਈ ਸਪਸ਼ਟਤਾ ਨਹੀਂ ਹੁੰਦੀਆਂ, ਪਰ ਉਹ ਸਮਝਣ ਨੂੰ ਸਾਨੂੰ ਜਿਹਨੂੰ ਆਪਾਂ ਕਹਿੰਦੇ ਵੀ ਇਹ ਗੱਲ ਅੰਡਰਸਟੈਂਡ ਹੁੰਦੀ ਹੈ, ਵੀ ਸਮਝਣ ਵਾਲੀ ਉਹ ਗੱਲ ਹੈ।
ਹਾਂਜੀ ਹਾਂਜੀ ਹਾਂ ਹਾਂ
ਹੁਣ ਇਹ ਗੱਲਾਂ ਉਰੇ ਜੇ ਆਪਾਂ ਸੰਸਕਾਰ 'ਚ ਬੀਬੀ ਸ਼ਰਨ ਕੌਰ ਦਾ ਨਾਮ ਬੋਲਦਾ ਹੈ, ਪਟਿਆਲੇ ਰਾਜ ਘਰਾਣੇ ਦੇ ਵਡੇਰੇ ਰਾਮ ਸਿੰਘ ਤੇ ਤਰਲੋਕੇ ਦਾ ਬੋਲਦਾ ਹੈ, ਇਹ ਸੰਭਵ ਹੈ ਵੀ ਤਿੰਨਾਂ ਨੇ ਇਕੱਠਿਆਂ ਨੇ ਕੀਤਾ ਹੋਵੇ।
ਹਾਂਜੀ। ਹਾਂ ਹਾਂ, ਹੋ ਸਕਦਾ ਉਹ ਨਾਲ ਜੁੜ ਗਿਆ। ਹਾਂ, ਬਿਲਕੁਲ ਬਿਲਕੁਲ ਸਹੀ ਹੈ।
ਠੀਕ ਹੈ।
ਹੂੰ।
ਇਹਨਾਂ ਨੇ ਲੋਥਾਂ ਚੁੱਕ ਕੇ ਇੱਕ ਥਾਂ ਇਕੱਠੀਆਂ ਕੀਤੀਆਂ
ਠੀਕ ਹੈ ਜੀ।
ਤੇ ਫਿਰ ਉਹਨਾਂ ਦਾ ਸੰਸਕਾਰ ਕੀਤਾ। ਜਿਵੇਂ ਆਪਾਂ ਕਹਿੰਦੇ ਬੀਬੀ ਸ਼ਰਨ ਕੌਰ ਨਾਲ ਜੁੜਿਆ ਹੋਇਆ ਵੀ ਉਹਨਾਂ ਨੂੰ ਵਿੱਚ ਸ਼ਹੀਦ ਕਰਤਾ ਚਿਖਾ ਦੇ।
ਹਾਂਜੀ ਹਾਂਜੀ ਹਾਂਜੀ।
ਫਿਰ ਜਿਹੜੀ ਉਹਨਾਂ ਨੇ ਚਿਖਾ ਬੁਝਾਤੀ, ਇਹ ਤਾਂ ਸੰਭਵ ਹੈ ਵੀ ਉਹ ਜਿਹੜੇ ਕਮਲਿਆਂ ਵਾਂਗ ਰਹਿੰਦੇ ਸੀ ਉਹਨਾਂ ਨੂੰ ਤਾਂ ਕਮਲੇ ਸਮਝ ਕੇ ਕਿਹਾ ਕੁਛ ਨਹੀਂ ਸੀ, ਤੇ ਬਾਅਦ ਦੇ ਵਿੱਚ ਉਹਨਾਂ ਨੇ ਚਿਖਾ ਨੂੰ ਮੁਕੰਮਲ ਤੌਰ ਤੇ ਸੰਸਕਾਰ ਕਰਤਾ।
ਹਾਂ, ਕਿਹਾ ਨਹੀਂ, ਹਾਂਜੀ ਹਾਂਜੀ। ਠੀਕ ਹੈ ਜੀ।